ਲਵਾਉਣਾ ਸਿੱਧੇ ਤਰੀਕੇ ਨਾਲ ਕਿ ਨਹੀਂ ਲਵਾਉਣਾ?
ਮੈਂ ਨਹੀਂ ਲਵਾਉਣਾ ਆ। ਨਾਲੇ ਬਿੱਲੋ ਤੋਂ ਤਾਂ ਭਾਵੇਂ ਮੈਂ ਕਰੋੜਾਂ ਰੁਪਈਆ ਵਾਰ ਦਵਾਂ, ਜੇ ਮੇਰੇ ਕੋ ਹੋਵੇ ਤੇ ਮੈਂ ਤਾਂ ਉਹਦਾ ਪਤਾ ਲੈਣ ਜਾਣਾ ਹੀ ਜਾਣਾ।
ਉਹ ਰਹਿਣ ਦੇ, ਤੂੰ ਜੁੱਤੀਆਂ ਖਾ ਕੇ ਆਵੇਂਗਾ, ਪਹਿਲਾਂ ਵੀਹ ਵਾਰ ਜੁੱਤੀਆਂ ਖਾਧੀਆਂ ਤੈਂ। ਉਰੇ ਕੋਈ ਕੰਮ ਨਾ ਕਰੇ, ਉਹਦੀਆਂ ਸੇਵਾ ਕਰਦਾ ਫਿਰੇ ਤੂੰ। ਆ ਗਿਆ ਆ ਗਿਆ ਆ ਗਿਆ ਆ ਗਿਆ।
ਜਾਂ ਚੱਲ ਜਾ ਜੇ ਆ ਗਿਆ ਤੇ, ਜਾਂ ਚੱਲ ਜਾ, ਕਰਿਆ ਫੇਰ ਕਰਿਆ। ਪਿਸ਼ਾਬ ਆ ਗਿਆ।
ਸਾਫ ਕਰਨਾ?
ਹਾਂ।
ਉਹ ਮੇਰੀ ਗੱਲ ਸੁਣ ਲਾ, ਖੜਕੇ ਨਾ ਸਾਫ ਕਰੀ ਤੂੰ, ਤੈਨੂੰ ਬੈਠ ਕੇ ਬੈਠ ਕੇ ਕਰਨਾ ਪਊ।
ਹਾਂ, ਖੜ ਕੇ ਕਿਉਂ ਨਾ ਕਰ,
ਗੋਲ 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 ਗੋਲ।
ਮੈਂ ਮੂੰਹ ਤੇ ਮਾਰਨਾ ਹੀ।
ਤੇਰੇ ਵਾੜੇ ਦੇ ਵਿੱਚ ਬੋਦੇ ਨਾਲ ਬੈਠੀ ਤੇਰੇ ਘਰ ਲਈ ਪਾਥੀਆਂ ਪੱਥੀ ਜਾਂਦੀ ਆ।
ਮੂੰਹ ਸੰਭਾਲ ਕੇ ਗੱਲ ਕਰ ਭੁੱਲਰਾ।
ਮੇਰੇ ਸਾਲੇ ਦੀ ਬਦ ਚਲਨ ਜਨਾਨੀ।
ਓ ਬੋਦਿਆ।
ਬਾਈ, ਹਾਂ ਬਾਈ। ਕਮਾਲ ਦੀ ਗੱਲ ਹੈ, ਮੈਡਮ ਜੀ ਅੱਜ ਦਿਖਦੀ ਨਹੀਂ ਹੈਗੇ। ਮੈਨੂੰ ਲੱਗਦਾ ਪਿੰਡ 'ਚ ਮਰੀਜ਼ ਦੇਖਣ ਗਏ ਹੋਣੇ। ਅੱਜ ਤਾਂ ਬੋਧਿਆ ਮੈਡਮ ਦੇ ਦੀਦਾਰ ਹੋਏ ਨਹੀਂ। ਚਲੋ ਫੇਰ ਕਿਹੜਾ ਮਾਰ।
ਆਣਾ ਤੁਸੀਂ ਚੰਗੀ ਤਰ੍ਹਾਂ ਮੰਨ ਲਿਓ, ਸਹੀ ਹੋ ਜਾਊਗਾ। ਹਾਂਜੀ,
ਠੀਕ ਹੈ ਠੀਕ ਹੈ ਮੈਡਮ ਜੀ, ਹੁਣ ਤਾਂ
ਠੀਕ ਹੈ ਤੁਹਾਡੀ ਗੁੜਗੁੜ?
ਹਾਂ ਹੁਣ ਤਾਂ ਬਿਲਕੁਲ ਠੀਕ ਹੈ ਜੀ। ਉਹ ਐਂ ਕਹਿੰਦੇ ਸੀ ਮੈਡਮ ਜੀ, ਦੇਖੋ ਜਿੰਨੇ ਤੁਸੀਂ ਵਧੀਆ ਹੋਗੇ ਨਾ, ਉਨੇ ਤੁਹਾਡੀਆਂ ਦਵਾਈਆਂ ਵਧੀਆ ਨੇਗੀਆਂ। ਠੀਕ ਹੋ ਗਿਆ ਮੈਂ ਤਾਂ।
ਚਲੋ ਵਧੀਆ ਗੱਲ ਹੈ, ਤੁਹਾਡੀ ਆ ਗੁੜਗੁੜ ਸਹੀ ਹੋ ਗਈ।
ਹਾਂ ਜੀ ਹਾਂ ਹਾਂ।
ਹਾਂਜੀ, ਕੋਈ ਕੰਮ ਆਏ ਸੀਗੇ?
ਕੰਮ ਤਾਂ ਮੈਂ ਉਹ ਕਹਿੰਦਾ ਸੀਗਾ, ਮੇਰਾ ਭਰਾ ਆਇਆ ਸੀਗਾ, ਪੈਸੇ ਲੈ ਗਿਆ ਉਹ।
ਪੈਸੇ? ਕਿਹੜੇ ਪੈਸੇ?
ਉਹ ਉਹ ਪੰਜ ਸੌ ਚੋਂ ਰਹਿੰਦਾ ਨਹੀਂ ਦੋ ਸੌ ਰੁਪਿਆ, ਉਹ ਲੈਣ ਆਇਆ ਸੀ ਮੇਰਾ ਭਰਾ, ਦੇ ਤੇ।
ਉਹ ਤਾਂ ਪੂਰੇ ਹੋ ਗਏ। ਤੂੰ ਰੋਜ਼ ਤਾਂ ਦਵਾਈ ਲੈ ਕੇ ਜਾਂਦਾ ਸੀ ਮੇਰੇ ਕੋਲੇ, ਉਹ ਤਾਂ ਉਹਦੇ ਚ ਕੱਟੇ ਗਏ। ਸਗੋਂ ਤੇਰੇ ਵੱਲ ਤਾਂ ਪੰਜਾਹ ਰੁਪਏ ਵੱਧ ਨੇ। ਇਹੀ ਮੈਂ ਤੇਰੇ ਭਰਾ ਨੂੰ ਕਹੀ ਗੱਲ,
ਫਿਰ ਉਹ ਕੀ ਕਹਿੰਦਾ?
ਉਹ ਕਹਿੰਦਾ ਆਪੀ ਤੇਰੇ ਤੋਂ ਲੈ ਲਈ।
ਅੱਛਾ ਚਲ ਉਹ ਤਾਂ ਕੋਈ ਗੱਲ ਨਹੀਂ ਜੀ, ਦੇ ਦਿਆਂਗੇ ਪੰਜਾਹ ਰੁਪਈਆਂ ਦੀ ਕੋਈ ਗੱਲ ਨਹੀਂ, ਪਰ ਉਹ ਥੋੜਾ ਜਿਹਾ ਹੈ ਹੀ ਕੰਜੂਸ ਹੈਗਾ ਉਹ, ਤਾਂ ਤਾਂ ਨਹੀਂ ਦੇ ਕੇ ਗਿਆ।
ਮੈਨੂੰ ਨਹੀਂ ਪਤਾ ਕੰਜੂਸ ਹੈ ਕਿ ਨਹੀਂ, ਤੂੰ ਮੇਰੇ ਪੰਜਾਹ ਰੁਪਏ ਦੇ ਕੇ ਜਾ।
ਦੇ ਦਾਂਗੇ ਜੀ, ਉਹ ਤਾਂ ਕੋਈ ਗੱਲ ਨਹੀਂ।
ਸਗੋਂ ਨਾ ਉਹ ਬਿੱਲੋ ਦੇ ਪੈਸੇ ਦੇ ਗਿਆ, ਤੇਰੇ ਪੈਸੇ ਨਹੀਂ ਦੇ ਕੇ ਗਿਆ।
ਕਿਹਦੇ?
ਹਾਂ, ਬਿੱਲੋ ਦੇ ਪੰਜ ਸੌ ਰੁਪਏ ਦੇ ਗਿਆ ਉਹ।
ਬਿੱਲੋ ਦਾ ਪੰਜ ਸੌ ਰੁਪਿਆ। ਓ ਕੁੱਤਿਓ, ਓਏ ਹਰਾਮਜ਼ਾਦਿਆ, ਕਮਾਈਆਂ ਮੈਂ ਕਰਾਂ, ਦਿਹਾੜੀਆਂ ਮੈਂ ਕਰਾਂ, ਪੈਸੇ ਮੈਂ ਇਕੱਠੇ ਕਰਾਂ, ਕੰਮ ਮੈਂ ਕਰਾਂ, ਪੈਸੇ ਉਹ ਵੰਡਦਾ ਫਿਰਦਾ, ਬਿੱਲੋ ਦੇ ਪੈਸੇ ਦੇ ਗਿਆ, ਮੇਰੇ ਪੈਸੇ ਨਹੀਂ ਦੇ ਕੇ ਗਿਆ।
ਵੇ।
ਤੈਨੂੰ ਸ਼ਰਮ ਆਉਣੀ ਚਾਹੀਦੀ। ਕੋਈ ਨਾ ਦੇਖਿਓ ਘਰੇ ਜਾ ਕੇ ਮੈਂ ਉਹਦੀ ਕਿਵੇਂ ਰੇਲ ਬਣਾਉਣਾ, ਤੁਹਾਨੂੰ ਨਹੀਂ ਪਤਾ ਜੀ ਮੇਰੇ ਗੁੱਸੇ।
ਵੇ ਚੁੱਪ ਕਰ ਜਾ, ਪਿੱਛੇ ਮਰੀਜ਼ ਪਿਆ, ਕਿਵੇਂ ਚੀਕੀ ਜਾਂਦਾ ਹੈ।
ਉਹ ਉਹ ਚਲ ਚਲੋ ਥੋ ਮੈਡਮ ਜੀ, ਤੁਹਾਡੇ ਪੰਜਾਹ ਰੁਪਈਆਂ ਦੀ ਕੋਈ ਗੱਲ ਨਹੀਂ, ਉਹ ਤੁਸੀਂ ਬੇਫਿਕਰ ਹੋ ਜਾਓ।
ਆਪੀ ਲੜ ਲਈ ਘਰੇ ਜਾ ਕੇ, ਇੱਥੇ ਨਾ ਉੱਚੀ ਬੋਲ।
ਪੰਜਾਹ ਦੀ ਜਗ੍ਹਾ ਤੇ ਮੈਂ ਤੁਹਾਨੂੰ ਸੌ ਰੁਪਈਆ ਦੇ ਕੇ ਜਾਊਂਗਾ। ਪਰ ਤੁਸੀਂ
ਮੈਨੂੰ ਨਾ ਲਾਲਚ ਨਹੀਂ ਹੈਗਾ, ਤੂੰ ਮੇਰੇ ਪੰਜਾਹ ਰੁਪਏ ਦੇ ਕੇ ਜਾ।
ਹਾਂ ਜੀ ਹਾਂ, ਮੈਂ ਪੰਜਾਹ ਕੀ, ਮੈਂ ਤੁਹਾਨੂੰ ਕਿਹਾ ਵੀ ਸੌ ਰੁਪਈਆ ਦੇ ਕੇ ਜਾਊਂ, ਪਰ ਇੱਕ ਗੱਲ ਕਰਦਾ ਮੈਂ ਵੀ ਜਦੋਂ ਕਮਾਈਆਂ ਬੰਦਾ ਕਰੇ ਉਹਦਾ ਉਹਦਾ ਕੀ ਹੱਕ ਹੈਗਾ?
ਤੂੰ ਫੇਰ ਸ਼ੁਰੂ ਹੋ ਗਿਆ।
ਬਿੱਲੋ ਨਾਲੇ ਕੌਣ ਹੁੰਦੀ ਆ ਬਿੱਲੋ?
ਵੇ ਟੁੱਟਾ ਖਾਣੇ, ਚੁੱਪ ਕਰ ਜਾ।
ਬਿੱਲੋ ਦੀ ਕੀ ਲੱਗਦੀ ਹੈ ਜੀ? ਐਂ ਗੱਲ ਕਰ ਦੇਂਗੇ। ਮੈਂ ਤਾਂ ਮੈਂ ਤਾਂ ਉਹਦਾ ਸਗਾ ਭਰਾ ਚ ਨਾ, ਕਮਾਲ ਦੀ ਗੱਲ ਆ।
ਮੈਨੂੰ ਨਹੀਂ ਪਤਾ, ਆਪੀ ਜਾ ਕੇ ਪੁੱਛ ਲਈ ਉਹਨੂੰ।
ਹੁਣ ਮੈਂ ਦ- ਜਾ ਕੇ ਦੱਦਾਂ ਉਹਨੂੰ ਪਤਾ, ਤੇ ਮੈਂ ਜਾ ਕੇ ਉਹਨੂੰ ਗਾਲਾਂ ਕੱਢੂੰਗਾ, ਗੰਦੀਆਂ ਗੰਦੀਆਂ ਗਾਲਾਂ ਕੱਢੂ, ਫੇਰ ਉਹਨੂੰ ਪਤਾ ਲੱਗੂ।
ਜਾ ਭੱਜ ਜਾ,
ਹਾਂ, ਲੋਕਾਂ ਨੂੰ ਪੈਸੇ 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 ਕਹਾਂ ਝਾੜਨ ਲੱਗ ਤੁਹਾਨੂੰ ਗੱਲ ਕਰਦਾ
ਜੋ ਮਰਜ਼ੀ ਕਰੀ, ਚੁੱਪ ਕਰ ਜਾ। ਫੇਰ ਚਿੱਕੀ ਜਾਂਦਾ। ਚੁੱਪ ਨਹੀਂ ਕਰਦਾ, ਪਿੱਛੇ ਮਰੀਜ਼ ਪਿਆ ਹੋਇਆ।
ਵੀ ਤੁਸੀਂ ਵੀ ਕਿੰਨੀ ਮਿਹਨਤ ਕਰਦੇ ਹੋ ਜੀ, ਪਿੰਡ 'ਚ ਮਰੀਜ਼ ਦੇਖਣ ਜਾਂਦੇ ਹੋ, ਐਂ ਜਾਂਦੇ ਹੋ, ਕਿਵੇਂ ਪੈਸਾ ਇਕੱਠਾ ਹੁੰਦਾ ਇਹ ਇਹ ਜਾਂ ਤਾਂ ਤੁਹਾਨੂੰ ਪਤਾ ਮੈਡਮ ਜੀ ਤੇ ਜਾਂ ਮੈਨੂੰ ਪਤਾ ਜੀ ਵੀ ਪੈਸਾ ਪੈਸਾ ਕਿਵੇਂ ਇਕੱਠਾ ਹੁੰਦਾ।
ਫਿਰ ਹੌਲੀ ਬੋਲ ਲੈ, ਹੱਥ ਨਾ ਮਿਲਾ ਮੈਨੂੰ।
ਚਲ ਕੋਈ ਗੱਲ ਨਹੀਂ, ਪੁੱਛਦਾ ਉਹਨੂੰ ਮੈਂ।
ਤੂੰ ਪੰਜਾਹ ਰੁਪਏ ਦੇ ਕੇ ਜਾ।
ਨਹੀਂ, ਹੁਣ ਤਾਂ ਮੇਰੇ ਕੋਲ ਹੈ ਨਹੀਂ ਸੀਗਾ, ਮੈਂ ਅਹ, ਦੇ ਜੂੰਗਾ ਤੁਹਾਨੂੰ ਕੱਲ ਨੂੰ।
ਫਿਰ ਕਰਨ ਕੀ ਆਇਆ ਸੀ ਉਰੇ?
ਆਹੀ ਪੁੱਛਣਾ ਸੀ, ਮੇਰਾ ਭਰਾ ਪੈਸੇ ਲੈ ਗਿਆ, ਆਹੀ ਆਏ।
ਮੇਰੇ ਪੰਜਾਹ ਰੁਪਏ ਸ਼ਾਮ ਤੱਕ ਫੜਾ ਕੇ ਜਾਈਂ।
ਉਹ ਤਾਂ ਮੈਂ ਫੜਾ ਜੂੰਗਾ ਜੀ, ਕੱਲ ਨੂੰ ਫੜਾ ਜੂੰਗਾ ਮੈਂ। ਅੱਜ ਤਾਂ ਫਿਰ ਮੇਰੇ ਭਾਈ ਨਾਲ ਲੜਾਈ ਹੋ ਗਈ ਮੇਰੀ, ਐ ਨਹੀਂ ਪਤਾ ਸਾਡੇ ਸਿਰ ਸੁਰ ਪਾੜ ਜਾਣਾ। ਫੇਰ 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 ਤੁਹਾਡੇ ਕੋਲ ਹੀ ਆਉਣਾ ਪਊਗਾ ਜੀ।
ਜੋ ਮਰਜ਼ੀ ਕਰੀ, ਜਾ ਭੱਜ ਇੱਥੋਂ ਦੀ। ਵੇਖ ਵੇਖ, ਦੱਸ, ਲੜ ਮਾਰ ਕਲੇਸ਼ ਜੋ ਮਰਜ਼ੀ ਕਰ, ਇੱਥੇ ਆ ਕੇ ਕਾਹਨੂੰ ਬੋਲੀ ਜਾਂਦਾ?
ਹੂੰ।
ਆ ਗਿਆ ਕੱਢ ਕੇ ਗੇੜੇ, ਆ ਗਿਆ ਕੱਢ ਕੇ ਗਲੀਆਂ 'ਚ ਗੇੜੇ।
ਆ ਗਲੀਆਂ 'ਚ ਗੇੜੇ ਕੱਢਣ ਨੂੰ ਮੈਂ ਕੁੱਤਾ ਵਾਂ?
ਕੁੱਤਾ ਹੀ ਆ ਤੂੰ, ਹਰੇ ਕਦੇ ਉਹਦੇ ਵੜ ਗਿਆ, ਕਦੇ ਉਹਦੇ ਵੜ ਗਿਆ, ਹਰੇਕ ਬੰਦਾ ਗਾਲ ਕੱਢਦਾ ਤੈਨੂੰ।
ਵੱਡਾ ਭਾਈ ਆ, ਸ਼ਰਮ ਕਰ ਲਾ ਥੋੜਾ।
ਸ਼ਰਮ ਕਰ ਲੈ, ਨਾਲੇ ਹੋਰ ਘਰੇ ਕੰਮ ਕਰ ਲਿਆ ਕਰ ਉਹੀ।
ਇਹ ਕਰੀ ਤੇ ਜਾਨਾ ਯਾਰ, ਕਿਹੜੇ ਕੰਮ ਕਰਨ ਵਾਲੇ ਕਰਨ ਵਾਲੇ ਸਾਰੇ ਤੇ ਹੋਏ ਪਏ ਆ।
ਬਹਾਨਾ ਲਾ ਕੇ ਨਿਕਲ ਜਾਣਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ। ਕਿੰਨੇ ਵਾਰੀ ਤੂੰ ਕੰਮ ਦੇਖਣ ਵਗ ਗਿਆ, ਕੋਈ ਕੰਮ ਦੇਖਿਆ?
ਆ ਹੱਥ ਜੋੜੇ ਭਰਾਵਾ, ਮੈਂ ਥੋੜਾ ਪਰੇਸ਼ਾਨ ਆ
ਪਰੇਸ਼ਾਨ ਤੂੰ ਕਾਹਦੇ ਨਾਲ ਹੋ ਗਿਆ ਓਏ?
ਯਾਰ। ਕਿਵੇਂ ਗੱਲ ਕਰਾਂ, ਉਹ ਆਪਣਾ ਉਹ ਆਪਣਾ ਉਹ ਫੇਰ ਬਿਮਾਰ ਆ।
ਕਿ ਕਿਹੜਾ ਆਪਣਾ? ਹੁਣ ਹੁਣ ਕੌਣ ਬਿਮਾਰ ਹੋ ਗਿਆ?
ਓਏ ਓ ਯਾਰ, ਬਿੱਲੋ ਬਿਮਾਰ ਹੋ ਗਈ ਫੇਰ।
ਤੂੰ ਸਾਰੇ ਪਿੰਡ ਦਾ ਠੇਕਾ ਲੈ ਰੱਖਿਆ ਜਰਾ। ਪਰ ਰਹੇ ਬਿਮਾਰ, ਉਹਦੇ ਘਰ ਵਾਲਾ ਹੈਗਾ ਘਰੇ ਜਰਾ।
ਯਾਰ ਘਰ ਵਾਲਾ ਤੇ ਮੈਂ ਹੁਣ ਤੈਨੂੰ ਕੀ ਦੱਸਾਂ ਯਾਰ।
ਕੀ ਦੱਸਾਂ? ਤੂੰ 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 ਬਣਿਆ ਫਿਰਦਾ ਉਹਦੇ ਘਰ ਵਾਲਾ।
ਓਏ ਉਹਦਾ ਖਿਆਲ ਨਹੀਂ ਰੱਖਦਾ ਬਾਬਾ,
ਫਿਰ ਤੈਨੂੰ ਕੀ ਲੋੜ ਆ, ਰੱਖੇ ਨਾ ਰੱਖੇ ਅਗਲਾ ਯਾਰ।
ਵਿੱਚੋਂ ਤੈਨੂੰ ਸਾਰਾ ਪਤਾ ਵੀ ਮੈਂ ਉਹਦਾ ਕਿਉਂ ਖਿਆਲ ਰੱਖਦਾ ਪਿਆ।
ਖਿਆਲ ਹੀ ਰੱਖਦਾ ਤੂੰ, ਉਹ ਨਹੀਂ ਤੇਰਾ ਖਿਆਲ ਰੱਖਦੀ। ਉਹਦੇ ਦਿਲ 'ਚ ਤੇਰੇ ਲਈ ਕੁਝ ਨਹੀਂ ਹੈਗਾ, ਤੇਰੇ ਦਿਲ 'ਚ ਹੀ ਭਰੇ ਪਿਆ ਪਿਆਰ।
ਉਹ ਚੁੱਪ ਕਰੇਗਾ ਕਿ ਨਹੀਂ ਕਰੇਗਾ?
ਚੁੱਪ ਕਿਉਂ ਕਰੇਗਾ ਯਾਰ, ਭਾਕਿਆ ਪਿਆ ਤੇਥੋਂ।
ਚੱਲ ਤੂੰ ਏਦਾਂ ਕਰ, ਮੇਰੇ ਨਾਲ ਚੱਲ, ਆਪਾਂ ਡਾਕਟਰ ਰਾਣੀ ਕੋ ਜਾਣਾ ਵਾ, ਬਿੱਲੋ ਦੀ ਦਵਾਈ ਲਿਆਉਣੀ ਆ, ਉਹਨੂੰ ਕਹਿਣਾ ਆ ਕੇ ਉਹਨੂੰ ਚੈੱਕ ਕਰ। ਚੱਲ।
ਡਾ- ਯਾਰ ਕਿਉਂ ਯਾਰ ਕਿਉਂ ਮੇਰਾ ਦਿਮਾਗ ਖਰਾਬ ਕਰਦਾ ਓਏ? ਤੂੰ ਮੇਰਾ ਵੱਡਾ ਭਾਈ ਆ, ਉਹ ਨਾ ਤੈਨੂੰ ਮੈਂ ਗਾਲਾਂ ਕੱਢ ਸਕਾਂ ਨਾ ਮੈਂ ਤੇਰੇ ਮਾਰ ਸਕਾਂ। ਜੇ ਤੂੰ ਨਿੱਕਾ ਜਿਹਾ ਜਵਾਕ ਹੋਵੇਂ ਨਾ, ਕੰਨ ਤੋਂ ਫੜ ਕੇ ਚਾਰ ਮਾਰਾਂ ਚਪੇੜੇ ਤੇਰੇ ਮੈਂ।
ਓ ਯਾਰ ਹੁਣ ਮੈਡਮ ਕੋ ਜਾਣਾ, ਉਹਨੂੰ ਕਹਿਣਾ ਵੀ ਆ ਕੇ ਉਹਨੂੰ ਦਵਾਈ ਦੇ। ਚੱਲ ਆ, ਸ਼ਾਬਾਸ਼, ਆ ਜਾ।
ਮੈਂ ਮੈਡਮ ਡਾਕਟਰੀ ਡਾਕਟਰੀ ਮੈਡਮ ਕੋਲੇ ਡਾਕ ਡਾ- ਚੱਲ ਉਹਦਾ ਭਾਵੇਂ ਬਾਗ ਚੱਲ, ਬਾਗ ਤਾਂ ਮੈਂ ਚੱਲੂਗਾ, ਫਿਰ ਤੂੰ ਕਹੇਂਗਾ ਉਹਦੇ ਘਰੇ ਚੱਲ ਫਿਰ।
ਹਾਂ ਹਾਂ ਹਾਂ, ਹੋਰ ਮੈਂ ਕਿਹਦੀ ਗੱਲ ਕਰਦਾ ਪਿਆ? ਹਾਂ, ਉਹ ਤੇ ਜਾਣਾ ਹੀ ਪੈਣਾ।
ਯਾਰ ਕਿਉਂ ਯਾਰ,
ਉਹ ਉਹਨੂੰ ਘਰੇ ਖੜਾਂਗੇ ਨਾ ਡਾਕਟਰੀ ਨੂੰ।
ਡਾਕਟਰੀ ਦਾ ਕੋਲੇ ਤਾਂ ਮੈਂ ਬਾਗ ਚੱਲਦਾ, ਡਾਕਟਰੀ ਕੋਲੇ ਥੋੜੂ ਮੈਂ ਜਵਾਬ ਦਿੰਦਾ ਤੈਨੂੰ।
ਆ ਤੇ ਉਹ ਮੈਡਮ ਨੂੰ ਘਰੇ ਖੜਾਂਗੇ, ਫੇਰ ਹੀ ਉਹ ਇਲਾਜ ਕਰੂਗੀ।
ਚੱਲ ਬਾਗ ਚੱਲਦਾ ਫਿਰ ਯਾਰ ਮੈਂ ਤੇਰੇ ਨਾਲ।
ਚੱਲ ਆ।
ਤੇ ਇੱਕ ਮੇਰੀ ਗੱਲ ਸੁਣ ਲੈ, ਘਰ ਦੇ ਕੰਮ ਜਿੰਨੇ ਰਹਿ ਗਏ ਇਹ ਸਾਰੇ ਤੈਨੂੰ ਕਰਨੇ ਪੈਣਗੇ।
ਹਾਂ ਹਾਂ, ਕੋਈ ਨਹੀਂ, ਮੈਂ ਕਰੂੰਗਾ ਕੰਮ।
ਕਰੇਗਾ ਨਾ?
ਹਾਂ,
ਭਾਂਡੇ ਮੈਂ ਮਾਂਜਦਾ, ਪੋਚੇ ਮੈਂ ਲਾਉਣਾ, ਕੱਪੜੇ ਮੈਂ ਧੋਣਾ, ਤੂੰ ਕੀ ਕਰਦਾ? ਤੂੰ ਬਸ ਆਹੀ।
ਤੂੰ ਜਦੋਂ ਵੇਖੀਏ ਇਹੋ ਗਣਾਉਣ ਬਹਿ ਇਹੋ ਗਣਾਉਣ ਬਹਿ ਜਾਨਾ, ਇਹੋ ਗਣਾਉਣ ਬਹਿ ਜਾਨਾ, ਭਾਂਡੇ ਮੈਂ ਮਾਂਜਦਾ, ਫਲਾਨਾ ਕੰਮ ਮੈਂ ਕਰਦਾ।
ਚਲਾ ਚਲੀ ਡਾਕਟਰ।
ਇੱਕ ਨਿੱਕਾ ਜਿਹਾ ਕੰਮ ਕਹਿ ਤਾ, ਤੂੰ ਰਹਿਣ ਦੇ ਪਰੇ, ਮੈਂ ਖੜਨਾ ਹੀ ਨਹੀਂ ਤੈਨੂੰ।
ਨਹੀਂ ਚੱਲਦਾ ਮੈਂ ਵੀ ਡਾਕਟਰੀ ਕੋਲ, ਮੈਂ ਚੱਲਦਾ ਡਾਕਟਰੀ ਕੋਲ।
ਨਹੀਂ, ਤੂੰ ਰਹਿਣ ਦੇ ਪਰੇ, ਮੈਂ ਚੱਲ ਜਾਣਾ, ਮੈਨੂੰ ਵੀ ਰਾਹ ਦੀਂਦਾ।
ਨਹੀਂ ਮੈਂ ਚੱਲਦਾ ਤੇਰੇ ਨਾਲ, ਚੱਲ ਆ ਜਾ, ਚੱਲੂਗਾ ਚੱਲੂਗਾ ਚੱਲ।
ਚੱਲਦਾ ਮੈਂ, ਚੱਲ। ਹੱਦ ਹੋ ਗਈ ਏ। ਓਏ ਇੱਧਰ ਆ ਬਿੱਲੋ ਦਾ ਘਰ, ਆ ਗਲੀ 'ਚ ਆ।
ਦੇਖ ਸਾਰਾ ਕੁਝ ਪਤਾ ਮੇਰੇ ਸਾਲੇ ਨੂੰ ਵੀ ਕਿੱਥੇ ਬਿੱਲੋ ਦਾ ਘਰ ਆ, ਕਦੋਂ ਉੱਠਦੀ ਆ ਕਦੋਂ ਜਾਂਦੀ ਆ।
ਤੇ ਹੁਣ ਮੈਂ ਮੁੜ ਗਲੀਆਂ 'ਚ ਕਈ ਵਾਰੀ ਜਾਂਦੀ ਵੇਖਿਆ। ਉਹ
ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਕੀ ਮਤਲਬ?
ਮਤਲਬ ਇਹ ਹੈਗਾ ਵੀ ਹੁਣ ਤੇਰੇ ਮੂੰਹ ਤਾਂ ਲਾਉਂਦੀ ਨਹੀਂ ਤੈਨੂੰ ਉਹ।
ਓ ਯਾਰ ਹੁਣ ਠੀਕ ਨਹੀਂ ਹੈਗੀ ਵਿਚਾਰੀ, ਤੇ ਫਿਰ ਉਹਦਾ ਰਮਾਨ ਖਿਆਲ ਤੇ ਮੈਂ ਹੀ ਰੱਖਣਾ ਨਾ।
ਕਿ ਖਿਆਲ ਉਹਦਾ ਖਸਮ ਹੈਗਾ ਜਿਉਂਦਾ, ਉਹ ਕਿਹੜਾ ਮਰ ਗਿਆ ਯਾਰ।
ਉਹ ਰਮਾਨ ਆਊਗਾ ਤੇ ਫੇਰ ਹੀ ਮੇਰੇ ਨਾਲ ਗੱਲ। ਉਹ ਪੱਲੇ ਕੱਖ ਨਹੀਂ ਹੈਗਾ ਉਹਦੇ, ਉਹਦਾ ਰੁਪਈਆ ਨਹੀਂ ਕੱਢ ਕੇ ਖੁਸ਼ ਆਪਣੀ ਜੇਬ ਚੋਂ।
ਪੱਲੇ ਕੱਖ ਨੀ, ਤੂੰ ਹੀ ਲਾਈ ਚੱਲ, ਤੂੰ ਹੀ ਦੇਈ ਚੱਲ ਪੈਸੇ, ਲਟਾ ਦੇ ਘਰ ਆਪਣਾ, ਕਰ ਦੇ ਨੰਗ ਮੈਨੂੰ।
ਯਾਰ ਪੰਜ ਸੌ ਰੁਪਏ ਨਾਲ ਕਿਹੜਾ ਤੇਰਾ ਘਰ ਲੁੱਟ ਜੂ ਯਾਰ?
ਪਾਸੋਂ ਹੀ ਜੁੜਦਾ ਹੈਗਾ ਯਾਰ।
ਇਹ ਦੱਸ ਮੇਰੇ ਮੇਰੇ ਨਹੀਂ ਬਣਦੇ ਪੈਸੇ ਵਿੱਚ? ਮੇਰਾ ਵੀ ਤੇ ਹਿੱਸਾ ਹੀ ਆ ਤੇਰੇ ਨਾਲ।
ਤੇਰਾ ਹਿੱਸਾ ਕਾਹਦਾ? ਦਿਹਾੜੀ ਤਾਂ ਮੈਂ ਕਰਦਾ।
ਮੈਂ ਵੀ ਤੇ ਜਾਣਾ ਹੀ ਆ ਕੰਮ ਤੇ।
ਜਾਨਾ ਕੰਮ ਤੇ ਤੂੰ ਤੋਰੀ ਦਾ ਇੱਧਰ ਨੂੰ ਤੁਰਦਾ ਇੱਧਰ ਨੂੰ ਆ, ਬੁੱਝੜ ਆ ਜਾ ਨਾਲੇ ਹੋਰ।
ਉਹ ਜਾ ਬੂਜੜਾ ਜਿਹਾ। ਹਾਂ
ਹਾਂ ਇਹਦੇ ਮਗਰ ਮਗਰ ਹੀ ਫਿਰ ਚੱਲ, ਨਾਲ ਹੀ ਮੈਨੂੰ ਲਾ ਲਿਆ, ਹੁਣ ਮੈਨੂੰ ਵੀ ਨਾਲ ਹੀ ਲੈ ਲੈ ਚੱਲਿਆ ਕਰ।
ਦੱਸ, ਕਮਾਲ ਦੀ ਗੱਲ ਇਹ ਆ।
ਦੇਖੋ ਐ ਨਹੀਂ ਮੈਂ ਤੈਨੂੰ ਬਿਸ਼ਨੇ ਇਹ ਗੱਲ ਕਹਿਣਾ, ਜੇ ਤਾਂ ਕੋਈ ਗੱਲਬਾਤ ਬਣਦੀ ਐ ਬਣਾ ਲਓ, ਜਦੋਂ ਗੱਲਬਾਤ ਬਣਦੀ ਹੋ ਨਹੀਂ ਉਹੀ ਕਿਉਂ ਤੁਰੇ ਫਿਰਨਾ?
ਉਹ ਟਾਈਮ ਲੱਗਦਾ ਹੁੰਦਾ, ਟਾਈਮ ਲੱਗਦਾ ਹੁੰਦਾ, ਟਾਈਮ ਲੱਗਦਾ ਹੁੰਦਾ। ਲੈ ਆ ਵੇ।
ਇਹ ਮੈਂ ਕਹਿੰਦਾ ਸੀ ਤੈਨੂੰ ਵੀ ਸਰਪੰਚ ਨੂੰ ਕਹਿ ਕੇ ਇਹਨੂੰ ਚੁਕਾ ਦਿੰਦਾ ਯਾਰ ਰਾਹ ਚੋਂ,
ਹਾਂ, ਉਹ ਜਿਹੜੇ ਕੰਮ ਆਏ ਪਹਿਲਾਂ ਉਹ ਚੱਲ ਜੀਏ ਯਾਰ ਸਰਪੰਚ। ਚੱਲ ਆ ਹੁਣ ਕੰਮ ਲਈ ਜਾਣਾ ਪਹਿਲਾਂ।
ਇੱਥੇ ਲੋਕ ਡਿੱਗ ਡਿੱਗ ਮਰ ਜਾਣਾ।
ਜਿੰਨਾ ਚਿਰ ਬਿੱਲੋ ਠੀਕ ਨਹੀਂ ਹੁੰਦੀ, ਮੈਨੂੰ ਕਿਸੇ ਕੰਮ ਦੀ ਕੋਈ ਟੈਨਸ਼ਨ ਨਹੀਂ, ਮੈਂ ਠੇਕਾ ਨਹੀਂ ਲਿਆ ਇਹਦਾ। ਮੈਨੂੰ ਇੱਕੋ ਕੰਮ ਦੀ ਟੈਨਸ਼ਨ ਹੈ, ਬਿੱਲੋ ਠੀਕ ਹੋ ਜੇ। ਫੜੀ ਮਾਂ ਬਾਂਹ ਫੜੀ।
ਤੂੰ ਨਾ ਲੱਤ ਤੜਾ ਲਈ ਕਿਤੇ, ਉਹਨੂੰ ਉਹਨੂੰ ਲੈ ਕੇ ਜਾਂਦੇ ਜਾਂਦੇ ਤੈਨੂੰ ਲੈ ਕੇ ਜਾਣਾ ਪੈ ਜੇ।
ਤੇ ਕੋਈ ਗੱਲ ਨਹੀਂ, ਫਿਰ ਮੈਡਮ ਵੱਲੋਂ ਦਵਾਈ ਮੈਂ ਵੀ ਲੈ ਲੂੰਗਾ।
ਹਾਂ ਮੈਂ ਮੈਂ ਬਿੱਲੋ ਬੁੱਲੋ ਕਰਕੇ ਕੋਈ ਨਾ, ਮੈਂ ਤਾਂ ਮੈਡਮ ਜੀ ਕਰਕੇ ਆਇਆ ਸੀ।
ਜਿੱਥੇ ਉਹਦੀ ਦਵਾਈ ਲੈਣੀ ਉੱਥੇ ਆਪਾਂ ਲੈ ਲਾਂਗੇ।
ਮੈਂ ਕਿਹਾ ਉਹ ਵੀ ਡਾਕਟਰੀ ਕੋਲੇ ਜਾਣਾ, ਤੂੰ ਆਪ ਹੀ ਤਾਂ ਕਿਹਾ ਗਾ ਨਾਲੇ।
ਕੀ ਮੈਡਮ ਜੀ ਓਏ? ਲੈ ਮੈਡਮ ਆ ਮਿਲ ਪਈ।
ਆ ਗਏ ਮੈਡਮ ਜੀ ਦਾ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਕੀ ਗੱਲ ਰਾਹ ਰੋਕਿਆ?
ਨਹੀਂ, ਰਾਹ ਹੀ ਕਾਹਲੀ ਰੋਕਣਾ, ਅਸੀਂ ਤਾਂ ਤੁਹਾਡੇ ਵੱਲ ਹੀ ਚੱਲੇ ਸੀ।
ਮੇਰੇ ਵੱਲ ਬਾਅਦ ਚ ਆਇਓ, ਮੈਂ ਚੱਲੀ ਆ ਹਲੇ, ਮਰੀਜ਼ ਦੇਖਣਾ ਮੈਂ।
ਆਹ ਗੱਲ ਤਾਂ ਸੁਣੋ ਮੈਡਮ ਜੀ, ਇਹਦੀ ਗੱਲ ਸੁਣੋ, ਬਾਈ ਦੀ ਗੱਲ ਸੁਣੋ।
ਆ ਮੈਂ ਇੱਕ ਮਿੰਟ ਗੱਲ ਤਾਂ ਸੁਣੋ। ਤੁਸੀਂ ਮਰੀਜ਼ ਦੇਖਣ ਚੱਲੇ ਆ, ਅਸੀਂ ਤੁਹਾਨੂੰ ਕਿਹੜਾ ਫਿਲਮ ਦਿਖਾਉਣੀ, ਅਸੀਂ ਵੀ ਮਰੀਜ਼ ਹੀ ਦਿਖਾਉਣਾ।
ਕਿਹਦੇ ਕੋਲ ਜਾਣਾ ਹੈ?
ਬਿੱਲੋ ਕੋ। ਠੀਕ ਨਹੀਂ ਆ ਬਿੱਲੋ।
ਕਿਉਂ, ਬਿੱਲੋ ਨੂੰ ਕੀ ਹੋ ਗਿਆ? ਮੈਂ ਦਵਾਈ ਦੇ ਕੇ ਤਾਂ ਆਈ ਸੀ।
ਹੁਣ ਫੇਰ ਢਿੱਲੀ ਹੋ ਗਈ।
ਹੁਣ ਉਹ ਮਰੀਜ਼ ਦਾ ਕੀ ਕਰਾਂ ਮੈਂ?
ਤੁਸੀਂ ਉਹਨੂੰ ਬਾਅਦ ਚ ਦੇਖ ਲਿਓ, ਬਿੱਲੋ ਬਹੁਤ ਜ਼ਰੂਰੀ ਆ।
ਚੱਲ।
ਵੇਖਿਆ? ਚਲੋ ਆਓ ਜੀ।
ਹਾਂ, ਹੋਰ ਚਾਹੇ ਸਾਰਾ ਪਿੰਡ ਮਰ ਜੇ, ਬਿੱਲੋ ਨੂੰ ਨਾ ਕੁਛ ਹੋਵੇ ਇਹਦੀ ਨੂੰ।
ਹੈ ਇੱਧਰ ਹੈ ਜੀ ਘਰ, ਆਜੋ ਇੱਧਰ।
ਆ ਆ ਮੈਨੂੰ ਫੜਾ ਦਿਓ ਜੀ ਬੈਗ, ਮੈਂ ਚੱਕ ਲੈਂਦਾ ਜੀ ਬੈਗ।
ਇਹ ਪਤਾ ਕੀ ਹੈ, ਬਿੱਲੋ ਦੂਜੇ ਤੀਜੇ ਦਿਨ ਹੀ ਢਿੱਲੀ ਹੋ ਜਾਂਦੀ ਆ।
ਹਾਏ ਵੀ ਰੱਬਾ, ਮੇਰਾ ਸਿਰ ਦੁਖਦਾ, ਮੇਰਾ ਸਰੀਰ ਟੁੱਟੀ ਜਾਂਦਾ। ਵੇ ਕਿੱਡੀ ਅੱਗ ਲੱਗੀ ਤੈਨੂੰ ਫੋਨ ਦੀ, ਕਿੱਡਾ ਬੇਕਰਕ ਬੰਦਾ। ਲਾਈਟ ਹੈ ਨਹੀਂ, ਪੱਖਾ ਨਹੀਂ ਚੱਲਦਾ, ਮਾੜੀ ਮੋਟੀ ਹਵਾ ਚੱਲ ਦੇ।
ਉਹ ਕੁਛ ਨਹੀਂ ਹੁੰਦਾ, ਲਾਈਟ ਹਵਾ ਚੱਲਦੇ।
ਹਾਏ, ਨਾ ਸਿਰ ਨੱਪਦਾ।
ਫੇਰ ਕਹਿੰਦੀ ਕੰਬ ਕੰਬ ਕੇ ਬੁਖਾਰ ਚੜਦਾ, ਹੁਣ ਹਵਾ ਚੱਲਦੇ ਨੂੰ।
ਹਾਏ, ਵੇ ਜਾ ਡਾਕਟਰ ਨੂੰ ਸੱਦ ਲਿਆ ਜਾ ਕੇ, ਤੈਨੂੰ ਭੋਰਾ ਤਰਸ ਨਹੀਂ ਆਉਂਦਾ ਮੇਰੇ ਤੇ? ਠੀਕ ਹੋ ਜੂ ਛੇਤੀ।
ਉਹ ਜਾਨਾ, ਦੋ ਮਿੰਟ ਬਹਿ ਵੀ ਲੈਣ ਦੇ, ਤੇਰਾ ਤਾਂ ਆਹੀ ਹਾਲ ਰਹਿਣਾ।
ਵੇ ਬਹਿ ਬਹਿ ਕੇ ਹਜੇ ਤੂੰ ਤੇਰਾ ਢਿੱਡ ਨਹੀਂ ਠਰਿਆ।
ਨਾ ਠੀਕ ਹੋ ਕੇ ਫਿਰ ਜਾਣਾ ਉੱਥੇ ਹੀ ਪਾਥੀਆਂ ਪੱਥਣ?
ਵੇ ਮੈਂ ਨਹੀਂ ਗਈ ਪਾਥੀਆਂ ਪੱਥਣ।
ਪਾਥੀਆਂ ਪੱਥਣ ਨਹੀਂ ਦੀ ਪੈ ਜਾ, ਕੋਈ ਨਹੀਂ ਜਾਨਾ।
ਦੋ ਦਿਨ ਹੋ ਗਏ ਬਿਮਾਰ ਪਈ ਨੂੰ, ਜਾਨਾ ਜਾਨਾ, ਕਿਤੇ ਫੋਨ ਇੱਧਰ ਵੇਖੀ ਜਾਂਦਾ, ਕਿਤੇ ਇੱਧਰ। ਮੌਜ ਨਾਲ ਬੈਠਾ ਸਰਾਣੇ ਚੜਿਆ, ਕਿਤੇ ਲੱਤਾਂ ਘੁੱਟਦੇ, ਕਿਤੇ ਸਿਰ ਘੁੱਟਦੇ।
ਅੱਛਾ, ਤੂੰ ਬਹੁਤ ਸੇਵਾ ਕਰਦੀ ਆ ਹੈਂ?
ਹਾਏ ਹਾਏ,
ਜੇ ਕਿਤੇ ਮੈਨੂੰ ਮਾੜੀ ਮੋਟੀ ਢਿੱਲ ਮੱਸ ਹੋ ਜੇ, ਨੇੜੇ ਨਹੀਂ ਖੜਦੀ। ਕਦੇ ਪਾਣੀ ਦਾ ਗਲਾਸ ਫੜਾਇਆ?
ਨਾ ਹੋਰ ਤੈਨੂੰ ਪਾਣੀ ਕੌਣ ਫੜਾਉਂਦਾ ਮੈਥੋਂ ਬਿਨਾਂ? ਹੁਣ ਮੈਂ ਮੰਜੇ ਤੇ ਪੈ ਗਈ, ਹੁਣ ਕਿਵੇਂ ਨਖਰੇ ਕਰਦਾ।
ਉਹ ਚੱਲ, ਜੇ ਹੁਣ ਦੋ ਮਿੰਟ ਬੈਠਾ ਤੇ ਟੇਕ ਲੈਣ ਦੇ। ਤੂੰ ਠੀਕ ਕਦੋਂ ਹੁੰਨੀ ਆ? ਲੈ ਆਉਣਾ ਡਾਕਟਰ ਨੂੰ ਸੱਦ ਕੇ।
ਉਹਦੇ ਘਰ ਵਾਲੇ ਨੂੰ ਨਾ ਪਤਾ ਜਿਹਾ ਨਹੀਂ ਲੱਗਦਾ।
ਆਹੋ, ਤੈਨੂੰ ਇਹ ਜ਼ਿਆਦਾ ਪਤਾ, ਉਹਨੂੰ ਕੀ ਪਤਾ।
ਆ ਨਾਲੀਆਂ ਬਣਵਾਉਣ ਡਏ ਸੀ ਨਾ ਰਲ ਮਿਲ ਕੇ ਕੰਮ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਪਿ- ਪਿੰਡ ਦੇ ਸਾਰੇ ਕੰਮ ਮੈਡਮ ਜੀ ਇਹਦੇ ਹੱਥ 'ਚ ਹੀ ਨੇਗੇ।
ਲੈ ਆ ਗਏ ਡਾਕਟਰ। ਬਿਸ਼ਨੇ ਹੋਣੀ ਮੇਰੇ ਸਾਲੇ ਕਿਵੇਂ ਤੁਰੇ ਉਹਦੇ ਨਾਲ।
ਆ ਲੈ।
ਆਓ ਡਾਕਟਰ ਸਾਹਿਬ।
ਪਿੱਛੇ ਹੋ ਯਾਰ ਤੂੰ।
ਤੁਸੀਂ ਨਾ ਖੜੇ ਹੋ ਕੇ ਬਹਿ ਜਾਓ। ਕੀ ਹੋਇਆ ਤੁਹਾਨੂੰ?
ਖੜੇ ਖੜੇ
ਡਾਕਟਰ ਸਾਹਿਬ, ਮੇਰਾ ਦਿਲ ਘਟਦਾ, ਸਿਰ ਦੁਖਦਾ।
ਪਰੇ ਹੋਏ।
ਉਹ ਜੀ, ਖੜੇ ਹੋ ਕੇ ਬਹਿ ਜਾਓ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਤੁਸੀਂ ਨਾ ਟੈਸਟ ਕਰਾ ਲਓ। ਤੁਸੀਂ ਨਾ ਕੱਲ ਜਾ ਕੇ ਟੈਸਟ ਕਰਾ ਲਓ ਸ਼ਹਿਰ ਤੋਂ।
ਠੀਕ ਹੈ ਜੀ,
ਤੇ ਤੂੰ ਝੁੱਡੂਆ ਜਿਹਾ ਘਰ ਕੀ ਕਰਦਾ ਰਹਿਣਾ ਤੂੰ ਇਹਦੇ ਟੈਸਟ?
ਠੀਕ ਹੈ ਜੀ।
ਚੁੱਪ ਕਰ ਜਾਓ।
ਨਹੀਂ ਨਹੀਂ, ਉਹ ਕਹਿ ਰਹੇ ਵੀ ਟੈਸਟ ਨਹੀਂ ਕਰਾ ਸਕਦੇ ਯਾਰ ਤੁਸੀਂ।
ਉਹ ਯਾਰ, ਤੈਨੂੰ ਜ਼ਿਆਦਾ ਫਿਕਰ ਆ
ਜੇ ਜੇ ਮਰ ਗਈ ਤੇ ਫੇਰ ਹੱਦ ਹੋ ਗਈ ਤੁਹਾਡੇ ਵਾਲੀ।
ਤਾਂ ਮਰ ਜੂ ਤੇ ਮੇਰੀ ਮਰ ਜੂ ਯਾਰ।
ਤੇ ਬਸ ਰੋਟੀਆਂ ਪਕਾਉਣ ਨੂੰ ਰੱਖੀ ਹੋ।
ਤੁਸੀਂ ਕਾਹਤੋਂ ਰੌਲਾ ਪਾਇਆ ਹੈ?
ਤੂੰ ਚੁੱਪ ਨਹੀਂ ਕਰਦਾ ਓਏ?
ਨਹੀਂ, ਉਹ ਡਾਕਟਰ ਸਾਹਿਬ ਉਹ ਫਿਰ
ਡਾਕਟਰ ਸਾਹਿਬ
ਮੈਂ ਦੇਖਦੀ ਪਈ ਆ ਨਾ।
ਕਰੋ ਜੀ, ਚੈੱਕ ਕਰੋ ਤੁਸੀਂ।
ਜੇ ਤੈਨੂੰ ਇੰਨਾ ਤਰਸ ਆਉਂਦਾ ਤੂੰ ਲੈ ਜਾ।
ਚੁੱਪ ਕਰਦਾ।
ਕਿਉਂ ਲੈ ਜਾ ਯਾਰ?
ਗੱਲ ਕਰਦੇ ਆ ਵੀ ਇਹ ਰੌਲਾ ਥੋੜ੍ਹਾ ਪਾਉਂਦੇ, ਡਾਕਟਰ ਸਾਹਿਬ ਕਹਿੰਦੇ ਨੇ, ਮੈਡਮ ਜੀ ਕਹਿੰਦੇ ਨੇ।
ਮੈਂ ਨਾ ਤੁਹਾਡੇ ਹੁਣ ਇੰਜੈਕਸ਼ਨ ਲਗਾ ਦਿੰਨੀ ਆ।
ਏ ਕੜਕਸ਼ਨ ਤੂੰ ਲਾ ਇੰਜੈਕਸ਼ਨ ਜਿਹੜੇ ਲਾਉਣੇ ਆ, ਇੰਜੈਕਸ਼ਨ ਇਹਨੂੰ ਕਿਉਂ ਲਾਉਣਾ? ਜੇ ਇਹਨੂੰ ਇੰਜੈਕਸ਼ਨ ਲੱਗੂ ਮੈਨੂੰ ਪੀੜ ਹੋਊਗੀ।
ਮੈਂ ਤੇਰੇ ਜੁੱਤੀ ਮਾਰੂਗਾ ਲਾ ਕੇ ਤੇਰੇ।
ਮਰੀਜ਼ ਹੋਏ ਉਹਦੇ ਇੰਜੈਕਸ਼ਨ ਲੱਗੂਗਾ।
ਤੁਸੀਂ ਪੋਤੇ ਤੇ ਲਾ ਦੋ।
ਮੇਰੇ ਕੋਲ ਲਾ ਦਿਓ, ਜਿਹੜਾ ਮਰੀਜ਼ ਆ ਉਹਦੇ ਲਾਓ। ਨਹੀਂ ਕਿਉਂ ਡਾਕਟਰ ਸਾਹਿਬ?
ਕਿਉਂ ਬੇਵਕੂਫ ਹੋ ਰਹੇ ਹੋ? ਚੁੱਪ ਨਹੀਂ ਕਰਦੇ?
ਡਾਕਟਰ ਸਾਹਿਬ ਤੁਸੀਂ ਚੈੱਕ ਕਰੋ ਜੀ।
ਹੌਲੀ ਬੋਲੋ, ਮੇਰਾ ਸਿਰ ਦੁਖਦਾ।
ਮੇਰੀ ਬਿੱਲੋ ਦਾ ਕੀ ਹਾਲ ਹੋ ਗਿਆ?
ਉਹ ਕੀ ਬੋਲਿਆ?
ਮੈਂ ਕਿਹਾ ਸਾਡੀ ਬਿੱਲੋ ਭੈਣ ਦਾ ਕੀ ਹਾਲ ਹੋ ਗਿਆ।
ਹਾਂ ਇਹ ਗੱਲ ਠੀਕ ਆ।
ਹਾਂ।
ਤੁਸੀਂ ਦੇਖਣ ਦੇਣਾ ਮੈਨੂੰ ਕਿ ਨਹੀਂ?
ਦੇਖੋ
ਵੇਖ ਤੇ ਲਈ, ਹੁਣ ਕਿੰਨੀ ਕੁ ਵਾਰੀ ਵੇਖਣੀ ਹੈ।
ਦੇਖੋ ਮੈਡਮ ਜੀ,
ਚਲੋ ਵੇਖੋ।
ਮੈਂ ਨਾ ਤੁਹਾਡੇ ਇੰਜੈਕਸ਼ਨ ਲਗਾ ਦਿੰਨੀ ਆ, ਠੀਕ ਹੈ? ਤੁਹਾਨੂੰ ਫਰਕ ਪੈ ਜਾਊਗਾ।
ਠੀਕ ਆ।
ਹੁਣ ਕੀ ਕਰ ਸਕਦੇ ਆ, ਕੱਲ ਜਾ ਕੇ ਤੁਸੀਂ ਟੈਸਟ ਕਰਾ ਲਿਓ।
ਟੈਸਟ ਜੀ?
ਤੇ ਕਰਾਉਣਾ ਹੀ ਪੈਣਾ ਟੈਸਟ, ਕਰਾ ਨਾ ਟੈਸਟ।
ਹਾਂਜੀ,
ਉਹ ਯਾਰ ਕਰਵਾਉਂਗਾ, ਮੈਨੂੰ ਗੱਲ ਕਰਨ ਦੇ ਇੱਧਰ।
ਕਰੋ ਕਰੋ ਕਰੋ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਤੁਸੀਂ ਟੀਕਾ ਲਵਾ ਲੈਂਦੇ, ਹੁਣ ਨੂੰ ਫਰਕ ਪੈ ਜਾਂਦਾ, ਤੁਸੀਂ ਲਵਾਇਆ ਹੀ ਨਹੀਂ।
ਤੁਸੀਂ ਤਾਂ ਵਿਹਲੇ ਡਾਕਟਰ ਦੇ ਟੀਕੇ ਤੇ ਟੀਕਾ, ਦੇ ਟੀਕੇ ਤੇ ਟੀਕਾ ਠੋਕੀ ਜਾਂਦੇ ਜੇ।
ਮੈਂ ਵੀ ਨਹੀਂ ਟੀਕਾ ਲਾਉਂਦੀ, ਬਿਮਾਰੀ ਹੁੰਦੀ ਹੈ ਮੈਂ ਤਾਂ ਟੀਕਾ ਲਾਉਣੀ ਆ।
ਤੇ ਗੋਲੀਆਂ ਦਓ ਨਾ, ਟੀਕੇ ਕਿਉਂ ਲਾਉਂਦੇ ਜੇ?
ਗੋਲੀਆਂ ਨਾਲ ਇੰਨੇ ਦਿਨ ਤੋਂ ਫਰਕ ਪਿਆ ਕੋਈ?
ਕ- ਫਰਕ ਸਵਾਹ ਪੈਣਾ, ਤੁਸੀਂ ਗੋ- ਗੋਲੀਆਂ ਨਕਲੀ ਵੇਚਦੇ ਜੇ।
ਡਾਕਟਰ ਸਾਹਿਬ ਇਹਨੂੰ ਬੋਲੀ ਜਾਂਦੇ, ਤੁਸੀਂ ਲਾਓ ਟੀਕਾ, ਮੈਨੂੰ ਪਤਾ ਟੀਕੇ ਨਾਲ ਠੀਕ ਹੁੰਦੀ ਹੈ।
ਕਿਉਂ ਟੀਕੇ ਨਾਲ ਠੀਕ ਹੁੰਦੀ ਆ? ਤੂੰ ਹੱਦੋ ਜ਼ਿਆਦਾ ਪਤਾ ਮੈਨੂੰ ਪਤਾ ਨਾ।
ਉਹ ਯਾਰ ਤੈਨੂੰ ਜ਼ਿਆਦਾ ਪਤਾ ਯਾਰ।
ਮੇਰੀ ਗੱਲ ਸੁਣੋ ਓਏ, ਤੇਰਾ ਕੀ ਮਤਲਬ ਆ? ਜਿਵੇਂ ਡਾਕਟਰ ਮੈਡਮ ਜੀ ਕਹਿੰਦੇ ਨੇ ਉਵੇਂ ਗੱਲ ਹੋਣੀ ਚਾਹੀਦੀ ਆ।
ਤੂੰ ਬਾਂਦਰਾਂ ਨੂੰ ਕਿੱਧਰ ਤਾਂ ਚੜ ਗਿਆ, ਥੱਲੇ ਰਹੇ ਹਾਂ।
ਚੱਲ ਇੱਧਰ।
ਤੂੰ ਭਾਈ ਮੇਰਾ ਕਿਉਂ ਜਾ?
ਪਰ ਮੈਡਮ ਜੀ ਕਹਿੰਦੇ ਨੇ ਜਿਵੇਂ ਭਾਈ ਦਾ ਹੈਗਾ ਤੇਰਾ।
ਮੈਡਮ ਨੂੰ ਕੀ ਆ, ਮੈਡਮ ਨੇ ਤੇ ਪੈਸੇ ਬਣਾਉਣੇ ਆ।
ਉਹ ਉਹ ਭਾਈ ਤੇਰਾ ਇਹ ਘਰ ਵਾਲੀ ਮੇਰੀ ਹੈ ਕਿ ਤੁਹਾਡੇ ਆ?
ਲੈ ਦੱਸ ਯਾਰ, ਸਾਡੀ ਵੀ ਕੋਈ ਲੱਗਦੀ ਆ।
ਲੱਗਦੀ ਆ ਫਿਰ ਜੋ ਬੰਦੇ ਦੇ ਪੁੱਤ ਬਣ ਕੇ ਖੜੇ ਰਹੋ। ਮੈਡਮ ਜੀ ਕਰੋ ਇਲਾਜ।
ਐਵੇਂ ਨਾ ਨਾ ਟੀਕਾ ਨਹੀਂ ਲਾਉਣ ਦੇਣਾ, ਤੁਸੀਂ ਗੋਲੀਆਂ ਦੇਣੀਆਂ ਦੋ, ਜਿਹੜਾ ਕੰਮ ਤੁਹਾਡਾ।
ਉਹ ਯਾਰ ਗੋਲੀਆਂ ਨਾਲ ਨਹੀਂ ਫਰਕ ਪੈਂਦਾ ਨੂੰ,
ਓਏ ਪੈਸੇ ਬਣਾਉਂਦੇ, ਹੱਦ ਹੋ ਗਈ ਆ।
ਪੈਸੇ ਮੇਰੇ ਲੱਗਣੇ ਆ
ਫਿਰ ਦੇਈ ਜਾ ਪੈਸੇ, ਲਟਾਈ ਜਾ ਫਿਰ ਪੈਸੇ।
ਯਾਰ, ਤੈਨੂੰ ਕੀ ਮੈਂ ਦੇਵਾਂ ਨਾ
ਤੇ ਜੇ ਤੇਰੇ ਪੈਸੇ ਲੱਗਣੇ ਤਾਂ ਉਹਦੇ ਟੈਸਟ ਕਿਉਂ ਨਹੀਂ ਕਰਾਏ? ਉਹਦੇ ਤੂੰ ਉਹਦੇ ਟੈਸਟ ਕਿਉਂ ਨਹੀਂ ਕਰਾਏ?
ਤਾਂ ਦੱਸਿਆ ਹੀ ਹੋਣਾ ਟੈਸਟਾਂ ਦਾ।
ਉਹਨੇ ਕਿਹਾ ਨਹੀਂ ਮੈਡਮ ਨੇ ਤੁਹਾਨੂੰ ਟੈਸਟ ਲਿਖ ਕੇ ਦਿੱਤੇ, ਕਰਾਏ ਕਿਉਂ ਨਹੀਂ?
ਦਿੱਤੇ ਨਹੀਂ, ਉਹ ਕਹਿੰਦੀ ਟੈਸਟ ਕਰਾਉਣੇ ਪੈਣੇ, ਸਵੇਰੇ ਕਰਾ ਕੇ ਲਿਆਉਂਗਾ।
ਤੇ ਤੂੰ ਕਹ ਟੈਸਟਾਂ ਦੀ ਕੀ ਲੋੜ ਆ?
ਲੋੜ ਨਹੀਂ, ਜੀਰੇ ਜਾਊਂਗਾ ਸਵੇਰੇ। ਹਾਂ
ਤੂੰ ਆ ਘਰ ਵਾਲੀ ਕੀ ਕਹਿੰਦੀ? ਘਰ ਵਾਲੀ ਕਿਹਦੀ ਹੈ ਕਹਿੰਦੇ ਤੂੰ?
ਮੈਂ ਯਾਰ ਐਵੇਂ ਜਦੋਂ ਘਰ ਵਾਲੀ ਮੇਰੇ ਆ, ਫਿਕਰ ਮੈਨੂੰ ਹੋਣਾ ਚਾਹੀਦਾ, ਉਹ ਬਿਨਾਂ ਗੱਲ ਤੋਂ ਹੀ ਯਾਰ।
ਘਰ ਵਾਲੀ ਤਾਂ ਹੈ ਸਾਰੇ ਪਿੰਡ ਇੱਜ਼ਤ ਹੈ, ਸਾਰੇ ਪਿੰਡ ਦੀ।
ਕੀ ਕਿਹਾ?
ਸਾਡੇ ਪਿੰਡ ਦੀ ਇੱਜ਼ਤ ਹੈ।
ਹਾਂ ਇੱਜ਼ਤ ਹੈ।
ਹਾਂ, ਸਾਨੂੰ ਦੁੱਖ ਨਹੀਂ, ਕੱਲ ਨੂੰ ਮਰ ਗਈ ਤੇ ਫਿਰ ਤੁਰੇ ਫਿਰੇ ਪਿੱਟਦੇ ਪਿੱਟਦੇ ਮਗਰ।
ਹੁਣ ਪਾਗਲ ਥੋੜ੍ਹਾ ਅਸੀਂ ਦੋ ਜਣੇ ਤੁਰੇ
ਓਏ ਤੂੰ
ਏਦਾਂ ਹੀ ਰੋਣਾ ਤੁਸੀਂ, ਐ ਰੋਣਾ, ਐ ਰੋਣਾ।
ਫਿਰਦੇ ਆਂਗੇ ਡਾਕਟਰ ਦੇ।
ਓਏ ਫਟਾ ਮੂੰਹ ਕਾਲੀ ਜ਼ਬਾਨ ਵਾਲਿਆ, ਓਏ ਤੇਰੇ ਮੂੰਹ 'ਚ ਅੱਗ ਤੇਰੇ 'ਚ।
ਉਹ ਚਲੋ
ਉਹ ਮਸਾ ਮਸਾ ਜੁੜੀ ਆ ਮੈਨੂੰ ਉਹ।
ਚੁੱਪ ਕਰ ਜਾ।
ਆਹ ਮੈਡਮ ਜੀ ਤੁਸੀਂ ਦੱਸੋ, ਮੈਡਮ ਜੀ ਕਰੋ ਤੁਸੀਂ
ਹਾਏ ਮੇਰਾ,
ਚੱਲ
ਇਲਾਜ ਕਰੋ।
ਹਾਏ ਮੇਰਾ।
ਸਾਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੀਆਂ ਨਹੀਂ ਹੈਗੀਆਂ,
ਮੈਡਮ ਜੀ, ਇਹਨਾਂ ਨੂੰ ਚੁੱਪ ਕਰਾ ਦਿਓ, ਮੇਰਾ ਦਿਲ ਘਟਦਾ।
ਹੁਣ ਮੇਰੀ ਵੀ ਗਵਾਉਣੀ ਐ।
ਓ ਚੁੱਪ ਕਰ ਜਾ।
ਜਿਨ੍ਹਾਂ ਦੀਆਂ ਨਹੀਂ ਹੈਗੀਆਂ ਉਹਨਾਂ ਨੂੰ ਪੁੱਛ ਕੇ ਵੇਖੋ।
ਹਾਏ ਮੇਰਾ ਦਿਲ ਘਟਦਾ। ਹਾਏ ਹਾਏ ਮੈਡਮ ਜੀ, ਮੇਰਾ ਸਿਰ ਦੁਖਦਾ ਜੀ ਮੇਰਾ।
ਚਲੋ ਮੈਡਮ ਜੀ ਤੁਸੀਂ ਕ- ਕ- ਕਰੋ ਜੀ, ਜੇ ਕਾਰਵਾਈ ਜਿਹੜੀ ਕਰਨੀ ਹੈ ਤੁਸੀਂ ਕਰੋ ਆਪਦੀ। ਹਾਂ ਚੁੱਪ ਕਰ ਜੀ, ਹੁਣ ਨਾ ਬੋਲ ਗਿਆ ਕਿ ਉਹ ਉਹ ਵੀ ਕਹਿ।
ਹੁਣ ਨਾ ਬੋਲੀ ਵਿੱਚ।
ਹਾਂ
ਮੈਂ ਨਾ ਤੁਹਾਡਾ ਇੰਜੈਕਸ਼ਨ ਲਗਾ ਦਿੰਦੀ ਆ, ਤੁਹਾਨੂੰ ਫਰਕ ਪੈ ਜਾਏਗਾ।
ਨਹੀਂ, ਇਹ ਗੱਲ ਗਲਤ ਹੈ, ਇੰਜੈਕਸ਼ਨ ਮੈਂ ਨਹੀਂ ਫਿਰ ਮੈਂ।
ਬੋਧਿਆ, ਇਹਨੂੰ ਲੈ ਜਾ, ਮੇਰੇ ਹੱਥੋਂ ਮਰੂ ਓਏ।
ਤੂੰ ਕਹਿ, ਤੂੰ ਬੰਦੇ ਮਾਰਿਆ, ਤੂੰ ਬਦਮਾਸ਼ ਹੈ ਜਿਹੜਾ ਮਰੇਗਾ।
ਡਾਕਟਰ ਤੁਸੀਂ ਹੋ ਕਿ ਮੈਂ ਆ?
ਤੁਸੀਂ ਹੋ ਜੀ।
ਫਿਰ ਮੈਨੂੰ ਪਤਾ ਲੱਗੂਗਾ ਉਹਦਾ ਇੰਜੈਕਸ਼ਨ।
ਤੁਸੀਂ ਤੇ ਪੈਸੇ ਬਣਾਉਣ ਦਾ, ਤੁਹਾਡਾ ਕੀ ਕੰਮ ਆ?
ਮੈਡਮ ਜੀ, ਤੁਸੀਂ ਜਮਾ ਗੁੱਸਾ ਨਾ ਕਰੋ, ਤੁਸੀਂ ਆਪਦੀ ਕਾਰਵਾਈ ਕਰੋ।
ਓਏ ਇਹਨਾਂ ਨੂੰ ਕੋਈ ਪਤਾ ਪੁਤਾ ਨਹੀਂ ਡਾਕਟਰੀ ਦਾ, ਇਹ ਐਵੇਂ ਐਵੇਂ ਝੋਲਾ ਚੁੱਕ ਡਾਕਟਰ ਬਣ ਜਾਂਦੇ।
ਉਹ ਓਏ ਕਾਰ ਕਾਰਵਾਈ ਨੂੰ ਗੱਲ ਸੁਣ,
ਤੈਨੂੰ ਜ਼ਿਆਦਾ ਪਤਾ, ਤੂੰ ਮੈਡਮ ਨੂੰ ਐ ਬੋਲਦਾ, ਤੈਨੂੰ ਜ਼ਿਆਦਾ ਪਤਾ।
ਅੱਛਾ ਕਰ ਵੇ,
ਤੂੰ ਪਰੇ ਹੋ ਜਾ ਯਾਰ।
ਐਦਾਂ ਹੀ ਨਹੀਂ ਡਿਗਰੀਆਂ ਕੀਤੀਆਂ, ਐਦਾਂ ਹੀ ਨਹੀਂ ਡਾਕਟਰ ਬਣ ਗਈ ਮੈਂ,
ਹਾਂ,
ਤੇ ਸਾਨੂੰ ਕੀ ਪਤਾ ਕਿੱਦਾਂ ਬਣ ਗਿਆ ਜੇ।
ਪੜ੍ਹ ਕੇ ਹੀ ਬਣੀ ਆ।
ਉਹ ਪੜ੍ਹਾਈ ਹੁੰਦੀ ਆ,
ਸਾਡੇ ਪਿੰਡ ਵਾਲਾ ਲਾਡਾ ਡਾਕਟਰ ਹੈਗਾ, ਗੋਲੀਆਂ ਨਾਲ ਠੀਕ ਕਰਦਾ। ਤੂੰ ਪਤਾ ਨਹੀਂ ਕਿਹੜੇ ਨਵੇਂ ਟੀਕੇ ਟੀਕੇ, ਅਗਲੀ ਨੂੰ ਪੀੜ ਹੋਊਗੀ।
ਉਹ ਪੜ੍ਹਾਈਆਂ ਕੀਤੀਆਂ ਉਹਨਾਂ ਨੇ, ਪੜ੍ਹਾਈਆਂ।
ਐਦਾਂ ਕਰ ਫਿਰ ਉਹਦੇ ਕੋਲ ਹੀ ਲੈ ਜਾ, ਮੈਨੂੰ ਕਾਹਤੋਂ ਲੈ ਕੇ ਆਇਆ ਉਰੇ?
ਉਹ ਡਾਕਟਰ ਸਾਹਿਬ, ਤੁਸੀਂ ਮੇਰੇ ਵੱਲ ਦੇਖੋ, ਇਹਨਾਂ ਨੂੰ ਕੀ ਹੈ?
ਮੈਡਮ ਜੀ, ਮੈਂ ਤੁਸੀਂ ਗੁੱਸਾ ਨਾ ਕਰੋ।
ਮੈਂ ਚੱਲਦੀ ਆ ਫਿਰ।
ਉਹ ਨਹੀਂ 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 ਮੈਡਮ,
ਨਹੀਂ ਨਹੀਂ, ਜਾ ਨਹੀਂ ਜਾਣ ਨਹੀਂ ਦੇਣਾ ਮੈਂ ਮੈਂ ਜਾਣ ਨਹੀਂ। ਮੈਂ ਕਿਹਾ ਤੁਸੀਂ ਗੋਲੀਆਂ ਦੇ ਦਿਓ, ਉਹਦੀ ਨਹੀਂ ਫਰਕ ਪੈ ਜਾਣਾ ਇਹਨੂੰ।
ਜੇ ਗੋਲੀਆਂ ਨਾਲ ਫਰਕ ਪੈਂਦਾ ਤੇ ਪੈਣਾ ਜਾਂਦਾ ਇੰਨੇ ਦਿਨ ਤੋਂ।
ਹਾਂ ਜੀ, ਇਹ ਵੀ ਗੱਲ ਆ।
ਵਧੀਆ ਦਵਾਈ ਦੇ ਦਿਓ ਬਦਲ ਕੇ।
ਡਾਕਟਰ ਸਾਹਿਬ, ਤੁਸੀਂ- ਤੁਸੀਂ ਕਰੋ ਚੈੱਕਅਪ ਕਰੋ ਜੀ।
ਇੰਜੈਕਸ਼ਨ ਹੀ ਲੱਗੂਗਾ, ਠੀਕ ਹੈ ਨਾ?
ਹੁਣ ਵਿੱਚ ਨਾ ਬੋਲੀ।
ਹਾਏ
ਹਾਏ ਬੂ ਮੈਂ ਮਰ ਗਈ, ਐਡਾ ਟੀਕਾ!
ਲੈ ਐਡਾ ਕਿੱਡਾ ਕੁ ਟੀਕਾ, ਭੜੋਲੇ ਵਰਗੀ ਪਈਆਂ, ਲਵਾ ਲੈ।
ਉਹ ਤੂੰ ਪਰੇ ਜਦਾ ਹੋਇਆ।
ਓਏ ਤਾਂ ਓਏ ਆ
ਓਏ ਲੱਗੂਗਾ।
ਆ ਇੰਨਾ ਵੱਡਾ
ਹਾਏ ਮੈਂ ਐਡਾ ਟੀਕਾ ਨਹੀਂ ਲਵਾਉਣਾ।
ਉਹ ਠੀਕ ਹੋ ਜਾਏਗੀ, ਠੀਕ ਹੋ ਜਾਏਗੀ।
ਫਰਕ ਤੁਹਾਨੂੰ ਇਹਦੇ ਨਾਲ ਹੀ ਪੈਣਾ ਹੈ।
ਲੱਗੂਗਾ ਤਾਂ ਲੱਗੂਗਾ।
ਮੈਂ ਨਹੀਂ ਲਾਉਣ ਦੇਣਾ, ਮੈਂ ਕਹਿੰਦਾ ਨਹੀਂ ਲੱਗਣ ਦੇਣਾ, ਮੈਂ
ਆਏ ਕਿਵੇਂ? ਤੂੰ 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 ਕੌਣ ਹੋਣਾ? ਤੂੰ ਵਿੱਚ
ਓ ਯਾਰ,
ਲੱਗਣ ਨਹੀਂ ਦੇਣਾ,
ਤੂੰ ਹੁੰਦਾ ਕੌਣ?
ਉਹ ਤੁਸੀਂ ਪਿੱਛੇ ਹੋ ਯਾਰ।
ਕੌਣ ਹੁੰਦਾ ਤੂੰ?
ਮੈਂ ਲੱਗਣ ਨਹੀਂ ਦੇਣਾ, ਮੈਂ ਕਹਿੰਦਾ ਨਹੀਂ ਲੱਗਣ ਦੇਣਾ,
ਤੂੰ ਹੁੰਦਾ ਕੌਣ ਆ? ਤੂੰ ਹੁੰਦਾ ਕੌਣ ਆ ਤੂੰ?
ਉਹ ਤੂੰ ਉਧਰ ਜਾ ਜਾ।
ਨਹੀਂ ਨਹੀਂ ਲੱਗਣ ਮੈਂ ਟੀ ਮੈਂ ਟੀਕਾ ਨਹੀਂ
ਤੇਰਾ ਮਤਲਬ ਕੀ ਹੈ ਜਰਾ? ਇਹ ਵੀ ਬਹੂ ਹੈਗੀ, ਉਹ ਕਿਵੇਂ ਮਰਜ਼ੀ ਦਵਾਈ ਦਵਾਵੇ, ਚਾਹੇ ਟੈਸਟ ਟੈਸਟ ਕਰਾਵੇ ਚਾਹੇ ਨਾ ਕਰਾਵੇ।
ਮੈਂ ਟੀਕਾ ਨਹੀਂ ਲੱਗਣ ਦੇਣਾ। ਤੂੰ ਮੇਰਾ ਭਰਾ ਵਾ, ਤੂੰ ਉਹਦਾ ਭਰਾ ਵਾ?
ਭਰਾ ਤਾਂ ਤੇਰੀ ਹੈ, ਤੈਨੂੰ ਆਹ ਗੱਲ ਕਰ
ਆ ਚੁੱਪ।
ਤੂੰ ਮੇਰੇ ਹੱਥ ਚੁੱਕ, ਹੱਥ ਚੁੱਕ ਦੇ ਮੇਰੇ ਤੇ, ਹੱਥ ਚੁੱਕ ਦੇ ਮੇਰੇ ਤੇ, ਹੱਥ ਚੁੱਕ ਦੇ ਮੇਰੇ ਤੇ, ਪਰੇ ਮਾਰ।
ਤੈਨੂੰ।
ਬੋਝਿਆ, ਕਿੰਨੇ ਦਿਨ ਹੋ ਗਏ ਯਾਰ ਮੈਂ ਬਿੱਲੋ ਨੂੰ ਵੇਖਿਆ ਨਹੀਂ ਆ
ਹਾਂ, ਹੁਣ ਦੇਖਿਆ ਫਿਰ ਜਾ ਕੇ।
ਯਾਰ। ਕੀ ਕਿਵੇਂ ਜਾਵਾਂ ਉਹਦੇ ਘਰੇ ਯਾਰ, ਕੋਈ ਬਹਾਨਾ ਵੀ ਚਾਹੀਦਾ।
ਆਮ ਜਾਮ
ਓਏ ਓਏ, ਉਹ ਬਿੱਲੋ ਦਾ ਘਰ ਵਾਲਾ ਨਹੀਂ ਆ?
ਉਹੀ ਆ।
ਇਹ ਸਾਲਾ ਕਿਵੇਂ ਉਲਟੀਆਂ ਕਰੀ ਜਾਂਦਾ।
ਉਹ ਮੈਨੂੰ ਲੱਗਦਾ ਸਾਲਾ ਇਹ ਪਿਓ ਬਣਨ ਵਾਲਾ ਹੈ।
ਇੱਕ ਤਾਂ ਮਰੀਜ਼ ਵੀ ਕਿੰਨੇ ਹੋ ਗਏ ਨੇ, ਉੱਪਰੋਂ ਮੈਨੂੰ ਆਪ ਜਾਣਾ ਪੈਂਦਾ, ਉਹ ਆਪ ਨਹੀਂ ਆਉਂਦੇ ਕਲੀਨਿਕ, ਮੈਂ ਤਾਂ ਦੁਖੀ ਹੋ ਗਈ।
ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਇੱਕ ਗੱਲ ਕਰਨੀ ਸੀ।
ਦੱਸੋ ਕੀ ਗੱਲ ਕਰਨੀ ਹੈ?
ਅਸਲ 'ਚ ਅਸੀਂ ਇਹ ਪੁੱਛਣਾ ਚਾਹੁੰਦੇ ਸੀ ਵੀ ਬਿੱਲੋ ਨੂੰ ਬਿਮਾਰੀ ਕੀ ਹੈ?
ਬਿਮਾਰੀ? ਉਹਨੂੰ ਕੋਈ ਬਿਮਾਰੀ ਨਹੀਂ ਹੈਗੀ।
ਮੈਡਮ ਜੀ, ਤੁਸੀਂ ਦੱਸ ਦਿਓ ਵੀ ਉਹਨੂੰ ਕੀ ਬਿਮਾਰੀ ਹੈ। ਇਹ ਵੀ ਵਿਚਾਰਾ ਟੈਨਸ਼ਨ ਲਈ ਜਾਂਦਾ।
ਹਾਂ
ਬਿੱਲੋ ਤਾਂ ਘੱਟ ਬਿਮਾਰ ਆ, ਇਹ ਮੇਰਾ ਸਾਲਾ ਵੱਧ ਬਿਮਾਰ ਹੋਈ ਜਾਂਦਾ।
ਹਾਂ, ਲੈ।
ਉਹਨੂੰ ਕੋਈ ਬਿਮਾਰੀ ਨਹੀਂ ਹੈਗੀ।
ਲੈ, ਜੇ ਬਿਮਾਰੀ ਨਹੀਂ ਹੈਗੀ ਕੋਈ ਤੇ ਫਿਰ ਤੁਸੀਂ ਇਲਾਜ ਕਾਹਦਾ ਕਰਦੇ ਪਏ ਜੇ? ਹੈ ਦੇ ਟੀਕੇ ਤੇ ਟੀਕਾ ਠੋਕੀ ਜਾਂਦੇ ਉਹਦੇ।
ਮੈਂ ਵੀ ਨਹੀਂ ਉਹਦੇ ਟੀਕੇ ਲਾਉਂਦੀ, ਅਸਲ 'ਚ ਨਾ ਉਹਦੇ ਔਲਾਦ ਨਹੀਂ ਹੁੰਦੀ।
ਲੈ, ਐਡੀ ਕਿਹੜੀ ਗੱਲ ਹੈ ਦੱਸ, ਔਲਾਦ ਨਹੀਂ ਹੁੰਦੀ, ਟੈਨਸ਼ਨ ਲੈਣ ਵਾਲੀ ਗੱਲ ਹੀ ਕੋਈ ਨਹੀਂ ਸੀ।
ਇਹ ਤਾਂ ਮੈਡਮ ਜੀ ਗੱਲੀ ਬਸ ਨਿੱਕੀ ਜੀ ਆ।
ਤੁਹਾਡੇ ਦੋਨਾਂ ਲਈ ਨਿੱਕੀ ਗੱਲ ਹੋਣੀ, ਉਹਨੂੰ ਪੁੱਛ ਕੇ ਦੇਖੋ ਜਿਹਦੇ ਔਲਾਦ ਨਹੀਂ ਹੁੰਦੀ।
ਹੂੰ, ਤੇ ਤੁਸੀਂ ਉਹਦਾ ਫਿਰ ਇਲਾਜ ਕਰੋ ਨਾ।
ਹਾਂ।
ਵੇ ਟੈ ਖਾਨਿਆ, ਇਲਾਜ ਕਰਨ ਹੀ ਆਈ ਸੀ ਉਸ ਦਿਨ ਮੈਂ। ਚਾਰ ਟੀਕੇ ਮੈਂ ਲਾ ਚੁੱਕੀ ਸੀਗੀ, ਪੰਜਵਾਂ ਟੀਕਾ ਉਸ ਦਿਨ ਮੈਂ ਲਾਉਣ ਆਈ ਸੀਗੀ, ਜਿਹੜਾ ਉਹਦੇ ਘਰ ਵਾਲੇ ਦੇ ਲੱਗ ਗਿਆ ਤੁਹਾਡੀ ਲੜਾਈ ਦੇ ਚੱਕਰ 'ਚ।
ਹਾਂ, ਓਏ ਟੀਕਾ ਲੜਾਈ ਦੇ ਚੱਕਰ 'ਚ ਲੱਗ ਗਿਆ, ਕੀ ਮੈਨੂੰ ਸਮਝ ਨੀ ਲੱਗੀ।
ਬੱਚਿਆਂ ਵਾਲਾ ਟੀਕਾ ਉਹਦੇ ਲੱਗ ਗਿਆ।
ਅੱਛਾ, ਮਤਲਬ ਜਿਹੜਾ ਟੀਕਾ ਬਿੱਲੋ ਨੂੰ ਲਾਉਣਾ ਸੀ ਉਹਦੇ ਘਰ ਵਾਲੇ ਦੇ ਲੱਗ ਗਿਆ। ਓਏ ਹੁਣ ਉਹਦੇ ਘਰ ਵਾਲੇ ਦਾ ਕੀ ਬਣੂਗਾ? ਪਿਓ ਬਣਨ ਵਾਲਾ ਆ। ਤੇ ਕੋਈ ਗੱਲ ਨਹੀਂ, ਜੇ ਇਹਦੀ ਘਰ ਵਾਲੀ ਨੂੰ ਜਵਾਕ ਹੁੰਦਾ ਤਾਂ ਵੀ ਇਹਨੇ ਪਿਓ ਬਣਨਾ ਸੀ, ਤੇ ਜੇ ਹੁਣ ਇਹਨੂੰ ਹੋਣ ਵਾਲਾ ਤਾਂ ਵੀ ਤਾਂ ਪਿਓ ਹੀ ਬਣ ਰਿਹਾ ਨਾ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਮੈਂ ਤਾਂ ਐਂ ਸੋਚਦਾ ਵੀ ਇਹ ਜਵਾਕ ਜੰਮੂ ਕਿਵੇਂ?
ਇਹ ਤਾਂ ਸਾਲਾ ਮੈਂ ਸੋਚਿਆ ਹੀ ਨਹੀਂ।